ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਸਦਰ ਬਾਜ਼ਾਰ ਦੇ ਵਿੱਚ, ਸ਼ਾਸਤਰੀ ਮਾਰਕੀਟ ਦੇ ਬਿਲਕੁਲ ਸਾਹਮਣੇ ਜਿਹੜਾ ਪਤਾਸੇ ਵਾਲਾ ਮੋਰਚਾ ਵੱਜਦਾ ਹੈਗਾ। ਇੱਥੇ ਰੇਹੜੀ ਦਾ ਨਾਮ ਹੈ ਜੈ ਮਾਮਾ ਦੇ ਵੈਸ਼ਨਵ ਸੂਪ ਵਾਲੇ, ਜਿੱਥੇ ਕਿ ਚਨਾ ਸੂਪ, ਟਮਾਟਰ ਸੂਪ ਤੇ ਮਿਕਸ ਵੈਜੀਟੇਬਲ ਸੂਪ ਆ ਜਿਹੜਾ ਉਹ ਦਿੱਤਾ ਜਾਂਦਾ ਤੇ ਇਹਦਾ ਆਮ ਰੇਟ ਹੈਗਾ ਪੰਜਾਹ ਰੁਪਏ। ਪਰ ਜਨਵਰੀ ਮਹੀਨੇ ਦੀ ਜਿਹੜੀ ਇਕਾਦਸ਼ੀ ਆ ਰਹੀ ਹੈ, ਜਿਹੜੀ ਕਿ ਚੌਦਾਂ ਜਨਵਰੀ ਨੂੰ ਆ ਰਹੀ ਹੈ, ਚੌਦਾਂ ਜਨਵਰੀ ਦੀ ਇਕਾਦਸ਼ੀ ਨੂੰ ਇਹ ਸੂਪ ਦਾ ਰੇਟ ਹੈ ਜਿਹੜਾ ਉਹ ਗਿਆਰਾਂ ਰੁਪਏ ਕੀਤਾ ਜਾਊਗਾ। ਇਹ ਸੂਪ ਸਿਰਫ ਰੇਹੜੀ ਦੇ ਉੱਤੇ ਖੜ ਕੇ ਹੀ ਪੀਣ ਲਈ ਦਿੱਤਾ ਜਾਊਗਾ, ਨਾ ਤਾਂ ਇਸ ਦੀ ਕੋਈ ਪੈਕਿੰਗ ਕੀਤੀ ਜਾਊਗੀ ਤੇ ਨਾ ਹੀ ਕਿਸੇ ਨੂੰ ਕਿਸੇ ਬਰਤਨ ਦੇ ਵਿੱਚ ਦਿੱਤਾ ਜਾਊਗਾ, ਕਿਉਂਕਿ ਵੀਰ ਕਹਿੰਦਾ ਕਿ ਮੈਂ ਸੇਵਾ ਕਰਨਾ ਚਾਹੁੰਦਾ ਇਕਾਦਸ਼ੀ ਮੌਕੇ। ਇਹਨਾਂ ਨੇ ਜਿਹੜਾ ਸੂਪ ਹੈਗਾ, ਤਿੰਨੇ ਸੂਪ ਨੇ ਜਿਹੜੇ ਉਹ ਗਿਆਰਾਂ ਰੁਪਏ ਦਾ ਰੇਹੜੀ ਤੇ ਖੜਾ ਕੇ ਪਿਆਇਆ ਜਾਊਗਾ। ਲਾਈਵ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਆ ਜਾਓ, ਆਪਾਂ ਵੀਰ ਨਾਲ ਵੀ ਗੱਲਬਾਤ ਕਰਦੇ ਹਾਂ। मतलब कैसे मन में आया कि सूप ग्यारह रुपए का बेचना है?
वो पिछले साल मेरे लड़के का एक्सीडेंट हो गया था इधर।
ठीक है।
तो हमारे खाटू श्याम के नाम पे मैंने चालू किया है।
ठीक है।
तब से मैंने पिछले साल से चालू किया नहीं क्योंकि लेट हो गया था।
ठीक है।
इसलिए इस साल से मैंने चालू किया है।
ਕੱਲਾ ਵੀ ਦੋਸਤੋ, ਜਿੰਨੇ ਵੀ ਖਾਟੂ ਸ਼ਾਮ ਜੀ ਦੇ ਭਗਤ ਨੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ ਤੇ ਜੈ ਸ਼੍ਰੀ ਖਾਟੂ ਸ਼ਾਮ। ਤਾਂ ਇਹਨਾਂ ਦੇ ਮਨ ਦੇ ਵਿੱਚ ਸ਼ਰਧਾ ਸੀਗੀ, ਕਿਉਂਕਿ ਜਦੋਂ ਕਹਿੰਦੇ ਜਿਸ ਤਨ ਲੱਗ ਗਏ ਉਸ ਤਨ ਜਾਣੇ, ਤੇ ਜਦੋਂ ਕੁਝ ਆਪਣੇ ਤੇ ਬੀਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਸੇਵਾ ਭਾਵਨਾ ਹੀ ਸੋਚੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੌਦਾਂ ਜਨਵਰੀ ਨੂੰ ਪਹੁੰਚ ਜਾਓ ਸਦਰ ਬਾਜ਼ਾਰ, ਸ਼ਾਸਤਰੀ ਮਾਰਕੀਟ, ਪਤਾਸੇ ਵਾਲਾ ਮੋਰਚਾ, ਜੈ ਮਾਮਾ ਦੇਵ ਵੈਸ਼ਨਵ ਚਨਾ ਸੂਪ, ਟਮਾਟਰ ਸੂਪ ਤੇ ਮਿਕਸ ਵੈਜੀਟੇਬਲ ਸੂਪ, ਬਰਨਾਲਾ।